ਨਤਮਸਤਕ ਕਰਨ ਚੱਲਾਂ ਜੀ ਆਪਣੇ ਰ- ਰੱਬ ਵਾਹਿਗੁਰੂ ਨੂੰ, ਮਤਲਬ ਕਰਨ ਚੱਲਾਂ ਜੀ।
ਇੱਕ ਨੌਜਵਾਨ ਨੂੰ ਕਿੰਨੀ ਕੁ ਖੁਸ਼ੀ ਹੈ ਜੀ ਜਾਣ ਦੀ ਪਾਕਿਸਤਾਨ?
ਬਹੁਤ ਜ਼ਿਆਦਾ ਹੀ ਖੁਸ਼ੀ ਆਈ ਕਿ ਆਪਣੇ ਕਹਿੰਦੇ ਆ, ਲੋਕੀ ਕਹਿੰਦੇ ਕਿ ਬਾਹਰ ਜਾਣਾ, ਬਾਹਰ ਜਾਣਾ। ਮੈਂ ਸਾਰਿਆਂ ਨੂੰ ਖੁਸ਼ ਹੋ ਕੇ ਦੱਸਿਆ ਮੇਰਾ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਸਾਰੇ ਮਜ਼ਾਕ ਉਡਾਉਣ ਲੱਗੇ ਕਿ ਕਹਿੰਦੇ ਬੰਦਾ ਖੁਸ਼ ਹੁੰਦਾ ਕਿ ਕੈਨੇਡਾ ਦਾ ਵੀਜ਼ਾ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਾਹਿਗੁਰੂ ਨੇ ਮੈਨੂੰ ਵੀਜ਼ਾ ਇੱਥੇ ਦਾ ਦਵਾਇਆ, ਉੱਥੇ ਦਾ ਵੀ ਮਿਲ ਮਤਲਬ ਉਹਦੀ ਕੋਈ ਲੋੜ ਹੀ ਨਹੀਂ ਪੈਣੀ। ਜਦੋਂ ਉਹਦੇ ਦਰ ਤੇ ਹੀ ਸਭ ਕੁਝ ਲੈਣਾ ਹੈ ਤੇ ਉਹਨੇ ਉਹ ਸਭ ਕੁਝ ਦਵਾ ਦੇਣਾ ਜੋ ਕਦੇ ਲਿਖਿਆ ਵੀ ਨਹੀਂ ਸੀਗਾ ਜੀ।
ਕਿੰਨੇ ਦਿਨ ਦਾ ਵੀਜ਼ਾ ਲੱਗਾ ਔਰ ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰੋਗੇ?
ਦਸ ਦਿਨਾਂ ਦਾ ਵੀਜ਼ਾ ਲੱਗਿਆ ਜੀ ਤੇ ਆਲਮੋਸਟ ਕਹਿੰਦੇ ਆ ਨਨਕਾਣਾ ਸਾਹਿਬ, ਪੰਜਾ ਸਾਹਿਬ, ਲਾਹੌਰ ਦਾ ਜਿਹੜੇ ਜਿਹੜੇ ਉਹਦੇ ਚੂਨਾ ਮੰਡੀ ਗੁਰਦੁਆਰੇ, ਉਧਰ ਸਾਰਿਆਂ ਦਾ।
ਇੱਕ ਗੱਲ ਹੋਰ ਹੈ, ਪਾਕਿਸਤਾਨ ਦੇ ਹਾਲਾਤ ਬੜੇ ਹੋਰ ਹਿਸਾਬ ਦੇ ਨੇ, ਕਿ ਲੱਗ ਡਰ ਲੱਗਦਾ ਮਾੜਾ ਜਿਹਾ ਕਿਸੇ ਜਗ੍ਹਾ ਤੋਂ?
ਨਹੀਂ, ਡਰ ਕਾਹਦਾ ਜੀ, ਉਹ ਵੀ ਇਨਸਾਨ ਨੇ, ਅਸੀਂ ਵੀ ਇਨਸਾਨ ਹੈ। ਇਹ ਤਾਂ ਸਰਕਾਰਾਂ ਇਹੋ ਜਿਹੀਆਂ ਹੁੰਦੀਆਂ ਜੀ, ਸਰਕਾਰਾਂ ਨੇ ਲ- ਪਾੜ ਪਵਾਏ ਹੁੰਦੇ ਜੀ। ਉੱਦਾਂ ਲੋਕਾਂ ਮੈਂ ਵੀਡੀਓ ਦੇਖੀਆਂ ਨੇ, ਕਿੰਨੇ ਵਲੌਗਸ ਵਗੈਰਾ ਦੇਖਦਾ ਆਪਾਂ, ਮੁੰਡੇ ਖੁੰਡੇ ਹੈਗੇ ਜੀ, ਤੇ ਦੇਖ ਕੇ ਪਤਾ ਲੱਗਦਾ ਕਿ ਕੋਈ ਇੱਦਾਂ ਦਾ ਹੈ ਨਹੀਂ। ਨਾਲੇ ਜਿੱਥੇ ਆਪਾਂ ਚੱਲੇ ਆ ਉਹਦੇ ਦਰ ਤੋਂ ਉੱਤੇ ਕੁਝ ਵੀ ਨਹੀਂ ਹੈਗਾ, ਉਹਦੇ ਦਰ ਤੇ ਹੀ ਸਭ ਕੁਝ ਮਿਲਣਾ ਹੈ।
ਕੀ ਲੱਗਦਾ ਪਾਕਿਸਤਾਨ ਗਵਰਨਮੈਂਟ ਨੂੰ ਹੋਰ ਵੀਜ਼ਾ ਈਜ਼ੀ ਕਰਨਾ ਚਾਹੀਦਾ ਕਿਸੇ ਜਗ੍ਹਾ ਤੱਕ?
ਮੈਂ ਕਹਿੰਦਾ ਇਹ ਸਰਹੱਦ ਰਹਿਣੀਆਂ ਨਹੀਂ ਚਾਹੀਦੀਆਂ। ਇਹ ਸਰਹੱਦਾਂ ਪਰ ਸਰਕਾਰਾਂ ਨੇ ਬਣਾਈਆਂ, ਪਰ ਲੋਕ ਨਹੀਂ ਚਾਹੁੰਦੇ ਅਸਲ ਵਿੱਚ। ਨਾਲੇ ਉੱਥੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡਾ ਰਾਜ ਸੀਗਾ ਸਿੱਖ ਰਾਜ। ਸਿੱਖ ਰਾਜ 'ਚ ਮਤਲਬ ਸ- ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡਾ ਸਿੱਖ ਰਾਜ ਸੀਗਾ ਤੇ ਬਸ।
ਨੌਜਵਾਨ ਕਹਿੰਦੇ ਨੇ ਕਿ ਦੋਵੇਂ ਸਰਹੱਦਾਂ ਨਹੀਂ ਹੋਣੀ ਚਾਹੀਦੀਆਂ, ਸਿਆਸਤਦਾਨ ਕਿਉਂ ਨਹੀਂ ਮਿਲਣ ਦਿੰਦੇ?
ਸਿਆਸਤ ਫਿਰ ਉਹਨਾਂ ਦੀ ਰੋਟੀ ਨਹੀਂ ਪੱਕਣੀ ਜੀ, ਰੋਟੀ ਨਹੀਂ ਪੱਕੇਗੀ ਤਾਂ ਫਿਰ ਉਹਨਾਂ ਦਾ ਕਹਿੰਦੇ ਕੰਮ ਕਿੱਦਾਂ ਚੱਲੂਗਾ ਜੀ?
ਬਿਲਕੁਲ ਬਿਲਕੁਲ। ਸੋ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਇੰਦਰਪਾਲ ਸਿੰਘ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਅਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਜੀ, ਕੀ ਕਹਿਣਾ ਚਾਹੋਗੇ? ਪਹਿਲੀ ਪਾਤਸ਼ਾਹੀ ਜੀ ਦਾ ਪ੍ਰਕਾਸ਼ ਪੁਰਬ।
ਗੁਰੂ ਸਾਹਿਬ ਜੀ ਦੀ ਬੜੀ ਅਪਾਰ ਕਿਰਪਾ ਹੋਈ ਹੈ ਜੋ ਮਹਾਰਾਜ ਨੇ ਆਪਣੇ ਪਹਿਲੇ ਪ੍ਰਕਾਸ਼ ਪੁਰਬ ਤੇ ਉੱਥੇ ਸੇਵਾ ਦਾ ਮੌਕਾ ਮੁ- ਲਿਆ ਹੈ ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ, ਜੋ ਕਿ ਅ, ਕਈ ਜਗ੍ਹਾ ਤੋਂ, ਆਲ ਵਰਲਡ ਤੋਂ ਜਿਹੜੀ ਸਿੱਖ ਸੰਗਤ ਹੈ ਉੱਥੇ ਦਰਸ਼ਨਾਂ ਲਈ ਜਾ ਰਹੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਯਤਨਾਂ ਸਦਕਾ ਤੇ ਅ, ਭਾਰਤ ਸਰਕਾਰ ਦੇ ਉਹਨਾਂ ਦੀ ਇਜਾਜ਼ਤ ਨਾਲ ਜੋ ਕਿ ਉਹਨਾਂ ਦੇ ਦਰਸ਼ਨ ਹੋ ਰਹੇ ਨੇ ਗੁਰਧਾਮਾਂ ਦੇ ਪਾਕਿਸਤਾਨ ਵਿੱਚ। ਗੁਰੂ ਸਾਹਿਬ ਨੇ ਇਹ ਸੇਵਾ ਜੋ ਹੈ ਆਪਣੀ ਕੀਰਤਨ ਰੂਪੀ ਜਿਹੜੀ ਉੱਥੇ ਸੇਵਾ ਲੈਣ।
ਭੈਣ ਜੀ ਦਾ ਸ਼ਰਨਜੀਤ ਕੌਰ ਹੈ ਨਾ? ਸ਼ਰਨਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਨਵੰਬਰ ਨੂੰ ਜੋ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਹਰ ਸਾਲ ਦੀ ਤਰ੍ਹਾਂ ਅਹ ਜਥਾ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਭੇਜਦੇ ਆ, ਤੇ ਉਹ ਜਥਾ ਹੁਣ ਰਵਾਨਾ ਹੋਣਾ ਹੈ। ਸਾਡੇ ਲੀਡਰ ਦੇ ਤੌਰ ਤੇ ਸਰਦਾਰ ਗੁਰਨਾਮ ਸਿੰਘ ਤੇ ਡਿਪਟੀ ਲੀਡਰ ਦੇ ਤੌਰ ਤੇ ਸ਼ਰਨਜੀਤ ਕੌਰ ਜਿਹੜੇ ਜਥੇ ਦੀ ਅਗਵਾਈ ਕਰਨਗੇ ਤੇ ਜੱਥਾ ਸੱਤ ਸੌ ਤਰੇਹਠ ਜਿਹੜੇ ਯਾਤਰੀ ਆ, ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ ਤੇਈ ਤਰੀਕ ਨੂੰ ਜਿਹੜਾ ਜਥਾ ਜਿਹੜਾ ਵਾਪਸੀ ਕਰੇਗਾ। ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ਼੍ਰੋਮਣੀ ਕਮੇਟੀ ਦੇ ਅ, ਇੰਚਾਰਜ ਜਾ ਰਹੇ ਆ, ਨ- ਸੇਵਾਦਾਰ ਜਾ ਰਹੇ ਆ ਤੇ ਇਹ ਵੀ ਹੈ ਕਿ ਉੱਥੇ ਤੇਈ ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ ਤੇਈ, ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਕਕਾਰ ਜਿਹੜੇ ਆ, ਅੰਮ੍ਰਿਤਸਰ ਚਾਰ ਦੇ ਲਈ ਕਕਾਰ ਜਿਹੜੇ ਆ, ਉਹ ਵੀ ਨਾਲ ਜਾ ਰਹੇ। ਬਾਕੀ ਇੰਤਜ਼ਾਮ ਜਿੱਦਾਂ ਸਤਿਕਾਰ ਜਿਨ੍ਹਾਂ ਜਿਨ੍ਹਾਂ ਨੂੰ ਦੇਣਾ, ਉਹਦਾ ਲਈ ਸਰੋਪੇ ਵਗੈਰਾ ਵੀ ਲੋਈਆਂ ਉਹ ਵੀ ਨਾਲ ਲੈ ਕੇ ਜਾ ਰਿਹਾ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਤੇ ਇਹਦੇ ਪੁਖਤਾ ਪ੍ਰਬੰਧ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ। ਤੇ ਮੈਂ ਅਰਦਾਸ ਕਰਦਾ ਕਿ ਜੱਥਾ ਅ, ਆਪਣੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ ਤੇਈ ਤਰੀਕ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਨਨ ਸਾਹਿਬ, ਜਿਵੇਂ ਵੀਜ਼ੇ ਜਿਹੜੇ ਸ਼ਰਧਾਲੂ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਲੱਗਣ, ਪਰ ਨਹੀਂ ਲੱਗਦੇ, ਨਿਰਾਸ਼ ਹੁੰਦੇ ਨੇ। ਉਹਨਾਂ ਨੂੰ ਲੱਗਦਾ ਕਿ ਐਸਜੀਪੀਸੀ ਵੱਲੋਂ ਕਦਮ ਨਹੀਂ ਚੁੱਕੇ ਜਾਂਦੇ। ਸੋ ਉਹਨਾਂ ਸੰਗਤਾਂ ਨੂੰ ਕੀ ਅਪੀਲ ਕੀਤੀ ਜਾਂਦੀ ਹੈ?
ਦੇਖੋ, ਬੜਾ ਮਨ ਦੁਖੀ ਹੁੰਦਾ ਕਿਉਂਕਿ ਤਿੰਨ ਹਜ਼ਾਰ ਦਾ ਕੋਟਾ ਜਿਹੜਾ ਹੈ ਪਾਕਿਸਤਾਨ ਸਰਕਾਰ ਨੇ ਵੀ ਕਿਹਾ ਆ ਤਾਂ ਪਾਕਿਸਤਾਨ ਦੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਵੀ ਕਿਹਾ ਆ, ਪਰ ਮਨ ਨੂੰ ਬੜਾ ਦੁੱਖ ਲੱਗਦਾ ਕਿ ਅਸੀਂ ਬਾਈ ਸੌ ਚੁਤਾਲੀ ਜਿਹੜੇ ਵੀਜ਼ਾ ਲੱਗਣ ਦੇ ਲਈ ਪਾਸਪੋਰਟ ਭੇਜੇ ਸੀ ਤੇ ਸੱਤ ਸੌ ਤਰੇਹਠ ਸਾਰੇ ਵੀਜ਼ੇ ਲੱਗੇ ਆ ਤੇ ਚੌਦਾਂ ਸੌ ਇਕਿਆਸੀ ਜਿਹੜੇ ਆ ਉਹਨਾਂ ਦੇ ਪਾਸਪੋਰਟ ਰਿਜੈਕਟ ਹੋਏ, ਵੀਜ਼ੇ ਨਹੀਂ ਲੱਗੇ। ਪਰ ਉਹਨਾਂ ਦਾ ਸਿਸਟਮ ਬਾਰੇ ਨਹੀਂ ਪਤਾ ਲੱਗਦਾ। ਪ੍ਰਧਾਨ ਜੀ ਨੇ ਜਦੋਂ ਅੰਤਰਿਮ ਕਮੇਟੀ ਦੀ ਪਰਸੋਂ ਮੀਟਿੰਗ ਹੋਈ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਡੈਪੂਟੇਸ਼ਨ ਪਾਕਿਸਤਾਨ ਐਮਬੈਸੀ ਨੂੰ ਵੀ ਜਾ ਕੇ ਮਿਲੇਗਾ। ਤਾਂ ਮੈਂ ਪ੍ਰਧਾਨ ਜੀ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਸਰਕਾਰ ਦੇ ਨਾਲ ਜਿਹੜਾ ਔਕਾਫ ਬੋਰਡ ਆ, ਰਾਣਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਵੇ, ਕਿਉਂਕਿ ਖੱਜਲ ਖੁਆਰੀ ਨਾ ਹੋਵੇ। ਜੇ ਸਾਨੂੰ ਇੰਨੇ ਹੀ ਵੀਜ਼ੇ ਦੇਣੇ ਤਾਂ ਅਸੀਂ ਓਨੇ ਪਾਸਪੋਰਟ ਭੇਜੀਏ, ਤੇ ਇਹਦੇ ਲਈ ਸਾਰੀ ਗੱਲਬਾਤ ਪਾਕਿਸਤਾਨ ਸਰਕਾਰ ਨਾਲ ਵੀ ਕੀਤੀ ਜਾਵੇਗੀ ਤੇ ਪਾਕਿਸਤਾਨ ਐਮਬੈਸੀ ਦੇ ਵਿੱਚ ਵੀ ਜਿਹੜਾ ਭੇਜਿਆ ਜਾਵੇ ਸਬ ਕਮੇਟੀ ਬਣਾ ਕੇ।
ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਮੰਨਨ ਸਾਹਿਬ, ਚੀਫ ਸੈਕਟਰੀ ਸਾਹਿਬ ਨੇ ਦੱਸਤੀ ਸਾਰੀ ਗੱਲ। ਗੱਲ ਇਹੋ ਹੀ ਹੈ, ਜਿੰਨੇ ਅਸੀਂ ਉਹਨੇ ਮੰਗਦੇ ਨੇ ਅਸੀਂ ਉਹਨਾਂ ਹੀ ਭੇਜੀਏ। ਸੰਗਤ ਜਿਹੜੀ ਬਹੁਤੀ ਖਰਾਬ ਹੁੰਦੀ, ਐਲੀਗੇਸ਼ਨ ਜਿਹੜਾ ਸਾਡੇ ਸਾਡੇ ਤੇ ਲਾਉਂਦੇ ਨੇ ਵੀ ਸਾਡੇ ਲੱਗੇ ਨਹੀਂ ਜਾਂ ਤੁਸੀਂ ਲਵਾਏ ਨਹੀਂ। ਸਾਡਾ ਕੋਈ ਵੀ ਵਿੱਚ ਰੋਲਦਾਰ ਨਹੀਂ, ਅਸੀਂ ਤਾਂ ਉੱਥੇ ਆਪਣੇ ਐਮਬੈਸੀ ਨੂੰ ਭੇਜ ਦਈਦੇ ਆ। ਐਮਬੈਸੀ ਦੀ ਮਰਜ਼ੀ, ਲਾਉਣ ਚਾਹੇ ਨਾ ਲਾਉਣ ਜਾਂ ਘੱਟ ਕਰਨ, ਪਰ ਫੇਰ ਵੀ ਉਹ ਸਰਕਾਰ ਨਾਲ ਜਿੱਦਾਂ ਪ੍ਰਧਾਨ ਜੀ ਨੇ ਵੀ ਐਕਟਰ 'ਚ ਗੱਲ ਕੀਤੀ ਹੈ, ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨੀ, ਮੈਂ ਜਿੱਦਾਂ ਉਹਨਾਂ ਕਹਿ ਤਾ ਮੰਨਨ ਸਾਹਿਬ ਹੋਣਾ ਉੱਥੇ ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ। ਮੈਂ ਕਹਿੰਦਾ ਇੱਦਾਂ ਗੱਲ ਕਰਨੀ ਚਾਹੀਦੀ ਉਹ ਸਰਕਾਰ ਨਾਲ, ਸਾਡੇ ਜਿਹੜੇ ਲੋਕੀ ਸ਼ਰਧਾਲੂ ਨੇ ਖੱਜਲ ਖਰਾਬ ਨਾ ਹੋਣ। ਮੈਂ ਤਾਂ ਅਤੀ ਧੰਨਵਾਦੀ ਹਾਂ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਦਾ, ਜਿਹਨੇ ਮੈਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇੱਥੋਂ ਦੇ ਜਥੇ ਦੀ ਅਗਵਾਈ ਕਰਨ ਵਾਸਤੇ ਮਤਲਬ ਤੋਰਿਆ, ਤੋਰਨ ਲੱਗੇ ਨੇ। ਮੈਂ ਅਤੀ ਧੰਨਵਾਦੀ ਹਾਂ ਚੀਫ ਸੈਕਟਰੀ ਸਾਹਿਬ ਦਾ ਵੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਵੀ ਬਖਸ਼ੇ। ਤੇ ਮੈਂ ਅਤੀ ਧੰਨਵਾਦੀ ਹਾਂ ਸਰਦਾਰ ਸਤਵੀਰ ਸਿੰਘ ਜੀ ਦਾ, ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਹੀ ਧੰਨਵਾਦ ਕਰਦਾ ਜਿਹੜਾ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ। ਇਸ ਮਾਣ ਦੇ ਮੈਂ ਕਾਬਲ ਨਹੀਂ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀ ਬਖਸ਼ਣ। ਗੁਰੂ ਮਹਾਰਾਜ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।